ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤੇ ਮੈਂ ਸਾਰੀਆਂ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਸਪੋਰਟਰਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਕਿ ਜਿਨ੍ਹਾਂ ਦੀ ਸਪੋਰਟ ਨਾਲ ਐਡੀ ਲੀਡ ਨਾਲ ਉਹਨਾਂ ਨੇ ਭਾਈ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਇਆ ਉਹਨਾਂ ਨੂੰ ਸੰਗਤਾਂ ਨੂੰ ਵੀ ਲੱਖ ਲੱਖ ਵਧਾਈ ਦਿੰਨੀ ਆ ਬਾਕੀ ਸਾਰੀ ਆਲ ਓਵਰ ਸੰਗਤ ਜਿਹੜੇ ਪਾਣ ਕੇ ਪ੍ਰਚਾਰ ਵੀ ਕਰਦੇ ਰਹੇ ਬਹੁਤ ਸਾਰੇ ਸਪੋਰਟ ਦੇਂਦੇ ਰਹੇ ਉਹਨਾਂ ਸਾਰੀਆਂ ਸੰਗਤਾਂ ਨੂੰ ਦਿਲੋਂ ਧੰਨਵਾਦ ਕਰਦੇ ਆ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਲਗਭਗ 1 ਮਹੀਨੇ ਸਮਾਂ ਲੱਗ ਗਿਆ ਜੀ 4 ਜੂਨ ਨੂੰ ਤੀਜੇ ਸੀ ਅੱਜ 5 ਜੁਲਾਈ 1 ਮਹੀਨੇ ਜਿਹੜਾ ਲੰਕਾਇਆ ਗਿਆ ਸਰਕਾਰ ਦੇ ਵੱਲ ਵੇਖੋ ਇਹ ਸਰਕਾਰਾਂ ਦੀ ਪਤਾ ਨਹੀਂ ਕੀ ਮਨਸ਼ਾ ਸੀ ਪਹਿਲਾਂ ਤੇ ਉਹਨਾਂ ਨੂੰ 25 ਜੁਲਾਈ ਨੂੰ 25 ਨੂੰ ਜੂਨ ਨੂੰ ਸੋਚ ਕਾਉਣੀ ਚਾਹੀਦੀ ਸੀ ਜਦੋਂ ਬਾਕੀ ਐਮਪੀਆ ਦੇ ਨਾਲ ਇਕੱਠੀਆਂ ਵੋਟਾਂ ਪਈਆਂ ਤੇ ਬਾਕੀਆਂ ਨੂੰ ਸੋਚ ਕਾਤੀ ਪਤਾ ਨਹੀਂ ਸਰਕਾਰਾਂ ਦੀ ਕੀ ਮਨਸ਼ਾ ਸੀ ਇਹਦਾ ਸੰਗਤਾਂ 'ਚ ਬਹੁਤ ਜ਼ਿਆਦਾ ਰੋਸ ਸੀ ਜਲੋ ਚੰਗਾ ਕੀਤਾ ਕਿ ਜਿਹੜੀ ਉਹਨੂੰ ਸੌ ਚਕਾਈ ਗਈ ਤੇ ਸੰਗਤਾਂ ਦਾ ਜਿਹੜਾ ਰੋਸ ਉਹ ਮਤਲਬ ਘਟ ਗਿਆ ਬਹੁਤ ਹੁਣ ਸੰਗਤਾਂ ਚ ਚਾਹ ਤੇ ਖੁਸ਼ੀ ਦੀ ਲਹਿਰ ਆ ਖੁਸ਼ੀ ਮਨਾਈ ਜਾ ਰਹੀ ਮਠਾਈਆਂ ਵੰਡੀਆਂ ਜਾ ਰਹੀਆਂ ਹਾਂਜੀ ਹਾਂਜੀ ਸੰਗਤਾਂ ਆਪਣੇ ਆਪ ਮੁਹਾਰੇ ਬਹੁਤ ਜ਼ਿਆਦਾ ਹਰ ਜਗ੍ਹਾ ਤੇ ਖੁਸ਼ੀ ਮਨਾਉਣ ਦੇ ਵੱਡੀ ਗੱਲ ਹੋਈ ਹੈ ਪਈ ਅਵਸਰ ਤੇ ਪਿਤਾ ਜੀ ਨਾਲ ਨਹੀਂ ਨਹੀਂ ਅਜੇ ਸਾਡੀ ਗੱਲ ਨਹੀਂ ਹੋਈ ਉਹਨਾਂ ਨੂੰ ਪਤਾ ਨਹੀਂ ਮਿਲਣ ਦਿੰਦੇ ਵੀ ਆ ਕਿ ਨਹੀਂ ਸਰਕਾਰਾਂ ਦੀ ਹੈ ਪਤਾ ਨਹੀਂ ਕੀ ਮਨਛਾ ਵਾ ਕਿ ਪਹਿਲੋਂ ਤਾਂ ਕੱਲੇ ਚਾਚਾ ਜੀ ਨੇ ਜਾਣਾ ਸੀ ਫਿਰ ਉਹਨਾਂ ਨੇ ਕਿਰਪਾਨਾ ਔਰ ਕਸ਼ਾਇਰੇ ਸਮਾਨ ਫੜਾਉਣਾ ਹੈ ਫਿਰ ਅਹੀਂ ਕਿਹ ਹੋ ਸਕਦਾ ਚਾਚਾ ਜੀ ਨੂੰ ਮਿਲਣਾ ਦਿੱ ਤੇ ਫਿਰ ਇਹ ਨਾ ਡੈਡੀ ਨਾਲ ਗਏ ਪਹਿਲ ਸਾਨੂੰ ਇਹ ਅਹਿਸਾਸ ਸੀ ਕਿ ਜਦੋਂ 4 ਦਿਨ ਦੀ ਕਹਿੰਦੇ ਪਰੋਲ ਦਿੱਤੀ ਆ ਤੇ ਫਿਰ ਇੰਨੀਆਂ ਸੰਗਤਾਂ ਜਿਹੜੀਆਂ ਆਪ ਮੁਹਾਰੇ ਪਹੁੰਚੀਆਂ ਸੀ ਜੇ ਉਹਨਾਂ ਨੂੰ ਫਤਿਹ ਸਾਂਝੀ ਹੋ ਜਾਂਦੀ ਤਾਂ ਕਿੰਨਾਂ ਸੰਗਤਾਂ ਨੇ ਮਨ ਤੇ ਉਤਸ਼ਾਹ ਸੀ ਤੇ ਕਿੰਨਾ ਚਾਹੀ ਪਰ ਪਤਾ ਨਹੀਂ ਸਰਕਾਰਾ ਕਿਉਂ ਸਾਡੇ ਨਾਲ ਤਕਾ ਕਰ ਰਹੀ ਆ ਵੀ ਜਿਹੜੇ ਇੰਨੇ ਨੇ ਬਲਾਤਕਾਰੀ ਕੇਸਾਂ ਵਾਲੇ ਜਿਨ੍ਹਾਂ ਨੂੰ ਇੰਨੀਆਂ ਲੰਬੀਆਂ ਪਰੋਲਾਂ ਦਿੱਤੀਆਂ ਜਾ ਰਹੀਆਂ ਇੱਕ ਬੰਦਾ ਨੂੰ ਇੰਨੀ ਸੰਗਤ ਨੇ ਇੰਦਾ ਵੱਡਾ ਫਤਵਾ ਦੇ ਕੇ ਜਤਾਇਆ ਵਾ ਤੇ ਉਹਨੂੰ ਜਿਹੜੀ ਸੰਗਤ ਨਾਲ ਫਤਿਹ ਵੀ ਸਾਂਝੀ ਨਹੀਂ ਕਰਨ ਦਿੱਤੀ ਜਾ ਰਹੀ ਇਹ ਸਰਕਾਰਾਂ ਬਹੁਤ ਸਾਰਾ ਸਾਰਾ ਤਕਾ ਕਰ ਰਹੀ ਆ ਲੋਕਤੰਤਰ ਦਾ ਨਰਾਦਰ ਹੈ ਲੋਕਤੰਤਰ ਦਾ ਨਰਾਦਰ ਹੈ ਸਰਾ ਸਾਰ ਨਰਾਦਰ ਆ ਜੇ ਜਦੋਂ ਲੋਕਤੰਤਰ ਚ ਰਹਿ ਕੇ ਐਦਾਂ ਵਿਤਕਰਾ ਕਰਨ ਲੱਗੇ ਤਾਂ ਫੇਰੇ ਨਰਾਦਰ ਹੀ ਆ ਜਿਹੜੀ ਮਤਲਬ 10 ਸ਼ਰਤਾਂ ਤੈਅ ਕੀਤੀ ਕਿ ਮੈਂ ਸਰਕਾਰ ਦਾ ਵੇਖੋ ਇਹ ਤਾਂ ਹੁਣ ਸਰਕਾਰ ਦਾ ਹੀ ਆ ਪਤਾ ਨਹੀਂ ਕੀ ਆ ਕਿਉਂ ਇੰਨਾ ਡਰੇ ਹੋਇਆ ਵੀ ਜਿੱਦਾਂ ਲੋਕਾਂ ਨੂੰ ਜੇ ਐਨਐਸਏ ਲਾਈ ਆ ਤੇ ਜਦੋਂ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਵਾ 4.5 ਲੱਖ ਲੋਕਾਂ ਨੇ ਵੋਟ ਪਾ ਕੇ ਜਿਵੇਂ ਲੋਕਾਂ ਨੂੰ ਕੋਈ ਖਤਰਾ ਨਹੀਂ ਸਰਕਾਰਾਂ ਨੂੰ ਇੰਨਾ ਕਾਹਦਾ ਡਰ ਪਿਆ ਵਾ ਜੇ ਉਹਦੀ ਸੋਚੋ ਕਦੇ ਦੀ ਵੀਡੀਓ ਬਣਦੀ ਚਾਹੇ ਲੋਕਾਂ ਨਾਲ ਕੋਈ ਵੀ ਫੋਟੋ ਵਾਇਰਲ ਹੁੰਦੀ ਤੇ ਇਹਦੇ ਚ ਐਡੀ ਕੋਈ ਵੱਡੀ ਗੱਲ ਨਹੀਂ ਤੁਹਾਡੀ ਮੰਗ ਸਰਕਾਰ ਕੋਲ ਪਾਸ ਕੀਤੀ ਜਾ ਰਹੀ ਹੈ ਕਿ ਵਿਕਾਸ ਦਾ ਮੰਗ ਸਾਡੀ ਇਹ ਆ ਵੀ ਉਹਨਾਂ ਤੁਰੰਤ ਰਿਹਾਇਆ ਕੀਤਾ ਜਾਵੇ ਜਿਹੜੇ ਸੰਗਤਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਵਾ ਜਿਹੜੇ ਉਹਦੇ ਸਪੋਰਟਰ ਆ ਵੋਟਰ ਆ ਉਹ ਆਣ ਕੇ ਉਹਨਾਂ ਦਾ ਧੰਨਵਾਦ ਕਰੇ ਤੇ ਉਹਨਾਂ ਦੇ ਜਿਹੜੇ ਜਿਹੜੇ ਮੁੱਦੇ ਤੇ ਅਸੀਂ ਇਲੈਕਸ਼ਨ ਜਿੱਤੀ ਸੀ ਉਹਨਾਂ ਮੁੱਦਿਆਂ ਤੇ ਆਨ ਕੇ ਕਾਰਵਾਈ ਕਰੀ ਤੁਸੀਂ ਲਗਾਤਾਰ ਜਿੱਤ ਤੋਂ ਬਾਅਦ ਸੰਗਤ ਦੇ ਵਿੱਚ ਵੀ ਜਾ ਰਹੇ ਹੋ ਲੋਕ ਕੀ ਕਹਿੰਦੇ ਅੱਜ ਵੀ ਤੁਸੀਂ ਕਿਤੇ ਧੰਨਵਾਦ ਜਿੱਥੇ ਕਰਨਾ ਸੀ ਉਹ ਤੂੰ ਗਏ ਹੈ ਇਹ ਹਰ ਰੋਜ਼ ਹੀ ਮਤਲਬ ਧੰਨਵਾਦ ਦੋ ਤਿੰਨ ਪ੍ਰੋਗਰਾਮ ਹੁੰਦੇ ਆ ਤੇ ਸਾਰੀਆਂ ਸੰਗਤਾਂ ਚ ਇਹੋ ਹੀ ਹੈ ਭਾਈ ਸਾਹਿਬ ਕਦੋਂ ਆਉਣ ਕੇ ਬਾਅਦ ਇਹ ਹੀ ਹਰ ਸੰਗਤ ਦਾ ਮੁੱਦਾ ਹੈ ਇਹੋ ਸਵਾਲ ਹੈ ਵੀ ਉਹ ਕਦੋਂ ਬਾਹਰ ਆ ਰਹੇ ਇਹ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਤੁਰੰਤ ਉਹਨਾਂ ਨੂੰ ਕਿਉਂਕਿ ਐਨਐਸਏ ਦਾ ਕੋਈ ਪਰੂਖ ਨਹੀਂ ਹੈਗਾ ਨਹੀਂ ਆ ਕਿ ਇਹਨਾਂ ਨੇ ਸਭ ਕੁਝ ਕੀਤਾ ਵਾ ਤੇ ਤੁਰੰਤ ਉਹਨਾਂ ਨੂੰ ਰਿਹਾਈ ਦਿੱਤੀ ਜਾਵੇ ਤੇ ਕਿਉਂਕਿ ਹੁਣ ਉਹ ਐਮਪੀ ਬਣ ਗਏ ਆ ਤੇ ਜਿਹੜੇ ਲੋ ਪਾਈਆਂ ਉਹਨਾਂ ਦਾ ਧੰਨਵਾਦ ਕਰਨ ਜਿਹੜੇ ਉਹਨਾਂ ਨੇ ਕਾਰਜ ਸ਼ੁਰੂ ਕੀਤੇ ਉਹ ਆਣ ਕੇ ਆਪਣੇ ਕਰ ਮਾਣ ਨੂੰ ਅੱਜ ਕਿੰਨੀ ਖੁਸ਼ੀ ਹੈ ਕਿ ਪੁੱਤ ਹੁਣ ਜਿਹੜਾ ਰਸਮੀ ਤੌਰ ਤੇ ਸਭਧਾਨਕ ਤੌਰ ਤੇ ਪਾਈ ਅਮਰਪਾਲ ਸਿੰਘ ਐਮਪੀ ਜਿਹੜਾ ਐਮਪੀ ਸ਼ਬਦ ਨਾਲ ਲੱਗ ਚੁੱਕਿਆ ਬਹੁਤ ਖੁਸ਼ੀ ਆਹੀ ਵਾਹਿਗੁਰੂ ਦਾ ਕੋਟਨ ਕੋਟ ਸ਼ੁਕਰ ਕਰਦੇ ਆ ਸੱਚੇ ਪਾਤਸ਼ਾਹ ਨੇ ਵੀ ਜਿੰਨੇ ਸਾਨੂੰ ਇੱਥੋਂ ਤੱਕ ਬਚਾਇਆ ਵਾ ਵਾਹਿਗੁਰੂ ਦਾ ਬਹੁਤ ਧੰਨਵਾਦ ਕਰਦੇ ਆ ਤੇ ਬਹੁਤ ਖੁਸ਼ੀ ਹੋਈ ਇਸਾ ਮੌਕੇ ਦੀ ਅਸੰਭਿਦਾ ਵੀ ਬਹੁਤ ਜ਼ਿਆਦਾ ਹੈ ਜਿਨ੍ਹਾਂ ਲੋਕਾਂ ਨੇ ਫਤਵਾ ਦਿੱਤਾ ਹੈ ਜਿਨ੍ਹਾਂ ਨੇ ਰੱਖਾਂ ਵੋਟਾਂ ਪਾਈਆਂ ਉਹਨਾਂ ਦੀ ਉਨੀ ਆਸਮਾਦਾਂ ਵੀ ਨਹੀਂ ਉਹ ਤਹੀਂ ਕਹਿੰਨੇ ਸਰਕਾਰਨ ਤੁਰੰਤ ਰਹਾਈ ਦੇਵੇ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਜਿਹੜੀਆਂ ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰੇ ਤੇ ਇੱਕਦਮ ਮਿਹਨਤ ਕਰੇ ਕੌਮਲੀ ਪੰਜਾਬ ਦੇ ਕੰਮ ਕਰੇ ਕੌਮ ਦੀ ਪੰਜਾਬ ਦੀ ਨੌਜਵਾਨੀ ਬਚਾਵੇ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾਵੇ ਸਰਜੀ ਸਿੰਘ ਖਾਲਸਾ ਦੇ ਫੀਕੋਲ ਤੋਂ ਐਮਪੀ ਚੁਣੇ ਗਏ ਉਹਨਾਂ ਨੇ ਅੱਜ ਦਿੱਲੀ 'ਚ ਬਿਆਨ ਦਿੱਤਾ ਕਿ ਜੇ ਮੇਰੀ ਮੁਲਾਕਾਤ ਹੁੰਦੀ ਹੈ ਤਾਂ ਮੈਂ ਜਲਦੀ ਜਿਹੜੀ ਐ ਐਸਡੀ ਪੀਸੀ ਇਲੈਕਸ਼ਨ ਹੋਣ ਜਾ ਰਹੇ ਉਹਦੇ ਬਾਰੇ ਵੀ ਭਾਈ ਸਾਹਿਬ ਦੇ ਨਾਲ ਵਿਚਾਰ ਵਟਾਂਦਰਾ ਕਰੂੰਗਾ ਪਤਾ ਨਹੀਂ ਇਹਦੇ ਬਾਰੇ ਸਾਨੂੰ ਤੇ ਕੋਈ ਅਜੇ ਗੱਲਬਾਤ ਨਹੀਂ ਹੋਈ ਨਾ ਡੈਡੀ ਹੁਣਾਂ ਨੇ ਕੋਈ ਗੱਲਬਾਤ ਨਹੀਂ ਹੋਈ ਨਾ ਅਸੀਂ ਫੋਨ ਹੀ ਵੇਖਿਆ ਪ੍ਰੋਗਰਾਮ ਤੇ ਸਵੇਰ ਦੇ ਚਲੋ ਉਹ ਗਾੜੀ ਜੋ ਵੀ ਉਹਨਾਂ ਨੇ ਦਿੱਤੀ ਆ ਖਬਰ ਉਹ ਤੁਹਾਡਾ ਹੁਣ ਐਮਪੀ ਸਾਹਿਬ ਨੂੰ ਮਿਲਣ ਜਾਣ ਦਾ ਕੋਈ ਤਾਂ ਪ੍ਰੋਗਰਾਮ ਹੈ ਵੇਖੋ ਹੁਣ ਜਾਵਾਂਗੇ ਛੇਤੀ ਘਰੇ ਕੋਸ਼ਿਸ਼ ਕਰਾਂਗੇ ਕਿ ਛੇਤੀ ਜਾਈਏ ਜਿੱਥੇ ਰਕਾਲਦੇ ਸਾਹਿਬ ਜੀ ਅਸੀਂ ਕੁਝ ਨੂੰ ਕਹੋਗੇ ਹੁਣ ਤਾਂ ਐਮਪੀ ਬਣ ਗਏ ਨੇ ਇਹਨਾਂ ਨੂੰ ਚਾਹੀਦਾ ਨਹੀਂ ਹੁਣ ਕਿ ਆਵਾਜ਼ ਚੁਕਨੀ ਜਦੀ ਉਹਨਾਂ ਦੀ ਰਿਹਾਈ ਵਾਸਤੇ ਮੈਂ ਤੇ ਸਾਰਿਆਂ ਨੂੰ ਕਹਿੰਨੀ ਹਕਾਲ ਤਖਤ ਸਾਹਿਬ ਵਾਲਿਆਂ ਨੂੰ ਵੀ ਕਹਿੰਨੇ ਆ ਸਾਰੀਆਂ ਜਥੇਬੰਦੀਆਂ ਨੂੰ ਕਹਿੰਨੇ ਕਿ ਆਪਾਂ ਅੱਜ ਆਵਾਜ਼ ਚੁਕੀਏ ਕਿ ਇੱਕ ਇੱਕ ਬੰਦਾ ਲੋਕਤੰਤਰ ਤੇ ਸਵਿਧਾਨ ਦੇ ਅੰਦਰ ਰਹਿ ਕੇ ਸਾਰਾ ਕੰਮ ਹੁਣ ਸੌਂ ਵੀ ਚੁੱਕੀ ਗਈ ਆ ਤੇ ਆਪਾਂ ਆਜੇ ਠਾਈਏ ਕਿ ਇੱਕ ਬੇਕਸੂਰ ਨੌਜਵਾਨ ਨੂੰ ਤੁਸੀਂ ਸਾਲ ਤੋਂ ਪਹਿਲਾਂ ਬੰਦ ਕੀਤਾ ਹੋਏ ਅੰਦਰ ਐਨਐਸਏ ਦੁਬਾਰਾ ਵਧਾਈ ਆ ਇਹ ਸਾਰੀਆਂ ਗਰਮਾਂ ਤੋਂ ਸਰਕਾਰਾਂ ਵੀ ਬਾਜ ਆ ਜਾਣ ਤੇ ਜਿਹੜੇ ਲੋਕਾਂ ਦੀ ਸੰਗਤ ਦਾ ਫਤਵਾ ਉਹਨੂੰ ਮਨਜ਼ੂਰ ਕਰਾਂ ਤਾਂ ਤੁਰੰਤ ਉਹਨਾਂ ਦਾ ਰਿਜ਼ਲਟ ਆਉਂਦਾ 3 ਜੂਨ ਨੂੰ ਚੁੱਪ-ਚੀਤੇ 1 ਸਾਲ ਵਧਾ ਦਿੱਤੀ ਜਾਂਦੀ ਐ ਐਨਐਸਏ ਨਹੀਂ 3 ਜੂਨ ਨੂੰ ਨਹੀਂ ਐਨਐਸਏ ਤਾਂ ਫਰਵਰੀ ਦੀ ਲਾਈ ਆ 3 ਮਹੀਨੇ ਦੀ ਐਕਸਟੈਂਡ ਕੀਤੀ ਪੰਜ ਹੀ 3 ਮਹੀਨੇ ਹਾਂਜੀ ਹਾਂਜੀ 3 ਮਹੀਨੇ ਦੀ ਨਾਲ ਐਕਸਟੈਂਡ ਕੀਤੀ ਇਹ ਵੀ ਸੰਗਤਾਂ 'ਚ ਬਹੁਤ ਰੋਸ ਸੀ ਇਸ ਗੱਲ ਦਾ ਵੀ ਕਿਉਂਕਿ ਇਹਨਾਂ ਨੂੰ ਇਦਾਂ ਕਰਨਾ ਨਹੀਂ ਚਾਹੀਦਾ ਇਹਨਾਂ ਨੂੰ ਪਤਾ ਵੀ ਐਮਪੀ ਦੀ ਸੀਟ ਜਿਹੜੀ ਜਿੱਤ ਜਾਣੀ ਆ ਇਹ ਕਰਕੇ ਇਹਨਾਂ ਨੇ ਹੋ ਸਕਦਾ ਐਕਸਟੈਂਡ ਕੀਤੀ ਹੋਵੇ ਲੇਵਲ ਜੇਕਰ ਨਹੀਂ ਰਿਹਾ ਕਰਦੇ ਤਾਂ ਜਿਹੜੇ ਹਲਕੇ ਦੇ ਡਵੈਲਪਮੈਂਟ ਦੇ ਕੰਮ ਨੇ ਉਹ ਰੁਕ ਜਾਣਗੇ ਜਾਂ ਲੋਕਾਂ ਦੇ ਸਮੱਸਿਆਵਾਂ ਜਿਹੜੇ ਹੱਲ ਨਹੀਂ ਹੁੰਦੀਆਂ ਉਹ ਹੀ ਹੈ ਨਾ ਕਿ ਜਿੱਦਾਂ ਹੁਣ ਨੌ ਹਲਕਿਆਂ ਦਾ ਕੰਮ ਆ ਤੇ ਉਹ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਇਸ ਆਸ ਲਈ ਪਾਈਆਂ ਵੀ ਸਾਡੇ ਜਿਹੜੇ ਕੰਮ ਆ ਕਰਨਗੇ ਇਹ ਕਰਕੇ ਸਰਕਾਰ ਅੰਤੁਰੰਤਰਹਾ ਕਰਨ ਤੇ ਉਹ ਵਾਅਦੇ ਆਪਣੇ ਆਨ ਕੇ ਪੂਰੇ ਕਰਨ ਸੰਗਤਾਨਾਂ ਸੰਗਤਾਨਾਂ ਦਾ ਧੰਨਵਾਦ ਕਰਨ ਉਹਨਾਂ ਦੇ ਕੀਤੇ ਹੋਏ ਵਾਅਦੇ ਪੂਰੇ ਕਰਨ ਜਿਹੜੇ ਮੇਨ ਮੁੱਦਾ ਇੱਕ ਨਸ਼ਿਆਂ ਦਾ ਤੇ ਬੰਦੀ ਸਿੰਘਾਂ ਦੀ ਰਹਾਇਆਂ ਦਾ ਕਰਕੇ ਹੀ ਅਹੀਂ ਇਲੈਕਸ਼ਨ ਜਿਹੜੀ ਲੜੀ ਸੀ ਉਹ ਆਨ ਕੇ ਆਪਣਾ ਜਿਹੜਾ ਉਹ ਕੰਮ ਕਰਨ ਜਿਹੜਾ ਸ਼ੁਕਰਾਮਸ ਸਮਾਗਮ ਕੋਈ ਲਿਖਿਆ ਗਿਆ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਸੀ ਪ੍ਰਿੰਟ ਦੇ ਗੁਰਦੁਆਰਾ ਸਾਹਿਬ ਖੜਪੜ ਸੇ ਨਹੀਂ ਨਹੀਂ ਅਜੇ ਕੋਈ ਨਹੀਂ ਅਜੇ ਉਹਦੇ ਦੇ ਡੈਡੀ ਤੇ ਫੈਸਲਾ ਕਰਾਂਗੇ ਜਿਹੜਾ ਵੀ ਪ੍ਰੋਗਰਾਮ ਅੱਗੇ ਵਾਲਾ ਹੋਊਗਾ ਅਜੇ ਅੱਛਾ ਬਹੁਤ ਬੜਾ ਜ਼ਿਆਦਾ ਖੁਸ਼ੀਆਂ ਬਣਾਈਆਂ ਜਾ ਰਹੀਆਂ ਨੇ ਬਹੁਤ ਸੰਗਤਾਂ 'ਚ ਬਹੁਤ ਜ਼ਿਆਦਾ ਸ਼ਾਹ ਉਹ ਸੰਗਤ ਤੇ ਬੜੀ ਨਿਰਾਸ਼ਾ ਵੀ ਸੀ ਜਿੰਨਾ ਤੱਕ ਉਹਨਾਂ ਨੂੰ ਸੌਣੀ ਚਕਾਈ ਗਏ ਤੇ ਹੁਣ ਜਦੋਂ ਚਲੋ ਅੱਜ ਇਹ ਸੌ ਸਮਾਗਮ ਚੁੱਕ ਸਮਾਗਮ ਹੋ ਗਿਆ ਤੇ ਸੰਗਤਾਂ 'ਚ ਬਹੁਤ ਹੀ ਜ਼ਿਆਦਾ ਖੁਸ਼ੀ ਆ ਬਹੁਤ ਹੀ ਸੰਗਤਾਂ ਦਾ ਧੰਨਵਾਦ ਕਰਦੇ ਵੀ ਇਹ ਸਾਰਾ ਕੁਝ ਜਿਹੜੀ ਜਿੱਤ ਵੀ ਹੈ ਐਨਐਸਏ ਦਾ ਜੇਕਰ ਅਸੀਂ ਸਿੱਧੇ ਤੌਰ ਤੇ ਸਰਕਾਰ ਦੀ ਦਖਲਅੰਦਾਜ਼ੀ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਹੱਥ ਵਸਿਆ ਉਹਨਾਂ ਨੇ ਐਕਸਟੈਂਡ ਕਰਨਾ ਉਹਨਾਂ ਨੇ ਅੱਗੇ ਪੰਜਾਬ ਸਰਕਾਰ ਨੂੰ ਤੁਹਾਡੀ ਕੀ ਅਪੀਲ ਹੈ ਜੇਕਰ ਸਿੱਧਾ ਮੁੱਖ ਮੰਤਰੀ ਦੇ ਬਾਰੇ ਜੇ ਤੁਸੀਂ ਕਹਿਣਾ ਹੋਵੇ ਸਕਦਾ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਨੂੰ ਸਾਡੀ ਤੇ ਹੁਣੀ ਹੋਈ ਅਪੀਲ ਵੀ ਆ ਇੱਕ ਸੁਣਦੇ ਸਮਝੋ ਕਿ ਜਦੋਂ 4 4.5 ਲੱਖ ਲੋਕਾਂ ਨੇ ਫਤਵਾ ਦੇ ਕੇ ਉਹਨੂੰ ਐਮਪੀ ਬਣਾਇਆ ਇਹਨਾਂ ਨੂੰ ਨੰਨ ਤਰੋਂ ਤੇ ਛੱਡਣਾ ਚਾਹੀਦਾ ਕਿਉਂਕਿ ਹੈ ਵੀ ਬੇਕਸੂਰ ਹੈ ਕਮਰ ਤੇ ਛਕਾਉਣਾ ਨਹੀਂ ਸੀ ਛਡਾਉਣਾ ਕੋਈ ਗਲਤ ਗੱਲ ਨਹੀਂ ਆ ਜਿਹੜੇ ਐਨੇ ਜ਼ੁਲਮਾਂ ਵਾਲੇ ਆ ਉਹਨਾਂ ਨੂੰ ਤੁਸੀਂ ਪਰੋਲਾਂ ਦੇਣ ਦੇ ਤੇ ਜਿਹੜੇ ਇੱਕ ਮਤਲਬ ਬੇਕਸਲ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਲਾ ਉਹਨੂੰ ਤੁਸੀਂ ਇੱਕ ਦਿਨ ਦੀ ਪਰੋਲ ਕਿਹਨੂੰ ਕਰਦਿਆਂ ਮਿਲਣ ਤੱਕ ਨਹੀਂ ਦੇਣ ਦੇ ਪਰ ਜਦੋਂ ਅਮਰਪਾਲ ਸਿੰਘ ਨੂੰ ਇੱਕ ਇੱਕ ਬੜਾ ਖਤਰਨਾਕ ਚਿਹਰੇ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਇੱਕ ਮਾਂ ਦੇ ਤੌਰ ਤੇ ਤੁਹਾਨੂੰ ਉਹ ਚੀਜ਼ ਕਿਦਾਂ ਤਾਂ ਲੱਗਦੀ ਜਾਂਦਾ ਹੈ ਕਈ ਵਾਰੀ ਇਹ ਪੰਜਾਬ ਨੂੰ ਬਹੁਤ ਵੱਡਾ ਖਤਰਾ ਹੈ ਉਹ ਕੋਈ ਕੁਝ ਵੀ ਕਹੀ ਜਾਵੇ ਕੋਈ ਖਾਲਸਤਾਨੀ ਸਮਰਥਕ ਨਹੀਂ ਹੈਗਾ ਜਿੱਦਾਂ ਉਹ ਹੁਣ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਕੋਈ ਖਾਲਸਤਾਨੀ ਸਮਰਥਕ ਹੋ ਜਾਂਦਾ ਬੰਦਾ ਉਹ ਤੇ ਬਹੁਤ ਸਾਰੇ ਚ ਰਹਿ ਕੇ ਚੋਣ ਲੜੀ ਸਵਿਧਾਨ ਦੇ ਅਧਾਰੇ ਚ ਰਹਿ ਕੇ ਚੋਣ ਲੜੀ ਹੁੰਦੇ ਨਾ ਨਹੀਂ ਇਹੋ ਜਿਹਾ ਕੋਈ ਕਹਿਣਾ ਹੀ ਨਹੀਂ ਚਾਹੀਦਾ ਗੋਗਨ ਤੇ ਸਵਧਾਨ ਦੇ ਜਦੋਂ ਸਵਧਾਨ ਦੀ ਸੌਂਗ ਚੁੱਕੀ ਆ ਸਵਧਾਨ ਦੇ ਦਾਰੇ ਚ ਰਹਿ ਕੇ ਚੋਣ ਲੜੀ ਆ ਤੇ ਫਿਰ ਇਹੋ ਜੀ ਤੇ ਕੋਈ ਗੱਲ ਕਰਨੀ ਨਹੀਂ ਚਾਹੀਦੀ ਇਹ ਵਾਪੇ ਪੰਜਾਬ ਦੇ ਜਿਹੜੇ ਕੰਮ ਐ ਮੁੱਦੇ ਆ ਉਹਨਾਂ ਦੀ ਜਰੂਰ ਅਸੀਂ ਮੁੱਦਾ ਐ ਤੇ ਮਸਲਾ ਠਾਵਾਗੇ ਪੰਜਾਬ ਦੀ ਨੌਜਵਾਨੀ ਨੂੰ ਬਚਾਵਾਂਗੇ ਪੰਜਾਬ ਦੇ ਹੱਕਾਂ ਦੀ ਗੱਲ ਜਰੂਰ ਕਰਾਂਗੇ ਤਰਨ ਤਰਨ ਹਲਕਾ ਜੇਕਰ ਕਿਉਂਕਿ ਨਸ਼ਿਆਂ ਨੂੰ ਲੈ ਕੇ ਪਹਿਲਾਂ ਤੋਂ ਇਹ ਸ਼ੁਰੂ ਕੀਤੀ ਸੀ ਪਰ ਤਰਨ ਤਰਨ ਸਭ ਤੋਂ ਵੱਧ ਅਸੀਂ ਕਹਿ ਸਕਦੇ ਭਾਵੇਂ ਪੰਥਕ ਹਲਕਾ ਉਹਨੂੰ ਕਹਿੰਦੇ ਪਰ ਸਭ ਤੋਂ ਵੱਧ ਉਸ ਹਲਕੇ ਦੇ ਵਿੱਚ ਉਹਦੇ ਲਈ ਵੀ ਕੋਈ ਸਾਰੀ ਹਲਕੀਆਂ ਚਾਹੀਦੀਆਂ ਉਹ ਪੁੱਛਿਆ ਸੀ ਕਿ ਉਹਨਾਂ ਨੂੰ ਪਰਮਿਸ਼ਨ ਦਿੱਤੀ ਹੈ ਸਮਝ ਚੱਕਣੇ ਹਲਕੇ ਨੇ ਨਾ ਤਾਂ ਕੋਈ ਤਰ ਹੋਂ ਦੇਖਿਆ ਨਸ਼ੇ ਨੇ ਨਾ ਕੋਈ ਹਲਕਾ ਦੇਖਿਆ ਕਿਉਂਕਿ ਸਾਰੀ ਨਸ਼ੇ ਦੀ ਬੜੀ ਫਰਮਾ ਰਿਆ ਤੇ ਇਹ ਕਰਕੇ ਹੀ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਚਲੋ ਜੇ ਗੁਮਾਵਾਂ ਦੇ ਪੁੱਤ ਬਚਦੇ ਆ ਤਾਂ ਤੁਹਾਨੂੰ ਇਹਨੂੰ ਤੁਰੰਤ ਰਿਹਾ ਕਰਨਾ ਚਾਹੀਦਾ ਵਾ ਕਿਉਂਕਿ ਜੇ ਕਿਸ ਦੀ ਇੱਕ ਗੱਲ ਸੁਣ ਕੇ ਕੋਈ ਨੌਜਵਾਨ ਸੋਚਦਾ ਵਾ ਤੇ ਸਰਕਾਰਾਂ ਨੂੰ ਚਾਹੀਦਾ ਵੀ ਇੰਨੀ ਪਾਬੰਦੀ ਨਹੀਂ ਲਾਉਣਾ ਚਾਹੀਦੀ ਤੁਰੰਤ ਰਿਹਾ ਕਰਕੇ ਤੇ ਉਹ ਜਿਹੜਾ ਗਾਰਡਲਾ ਕੰਮ ਹੈ ਉਹ ਸ਼ੁਰੂ ਲੋਕਾਂ ਨੇ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਸਾਥ ਦਿੱਤਾ ਸੀ ਵੋਟਾਂ ਪਾਈਆਂ ਸੀ ਪਰ ਹੁਣ ਜ਼ਰੂਰੀ ਹੈ ਕਿ ਜਿਹੜਾ ਲੋਕਾਂ 'ਚ ਵਿਚਰਿਆ ਜਾਵੇ ਤੇ ਲੋਕਾਂ ਦੀ ਸਮੱਸਿਆਵਾਂ ਹੱਲ ਕੀਤੀ ਜਾਵੇ। ਮੈਂ ਪਹਿਲੇ ਵੀ ਕਿਹਾ ਕਿ ਲੋਕਾਂ ਨੇ ਬਹੁਤ ਅਸ਼ਾਹਨਾ ਪਾਰਟੀ ਬਾਜੀ ਤੋਂ ਉੱਥਰ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਛੱਡ ਕੇ ਉਹਨਾਂ ਆਜ਼ਾਦ ਉਮੀਦਵਾਰ ਚੁਣਿਆ ਸੀ। ਮੰਗੂ ਲੋਕਾਂ ਨੂੰ ਇਹਦੇ ਤੇ ਬਹੁਤ ਆਸ ਸੀ ਤੇ ਹੁਣ ਇਹ ਹੀ ਹੈ ਵੀ ਸਰਕਾਰਾਂ ਨੂੰ ਰਿਹਾ ਕਰਨ ਤੇ ਉਹ ਲੋਕਾਂ ਦੀ ਜਿਹੜੀ ਆਸ ਤੇ ਉੱਥੇ। ਜਿਹੜੇ ਜ਼ਿਮਨੀ ਚੋਣ ਲੜਨ ਜਾ ਰਹੇ ਨੇ ਉਹਨਾਂ ਦੇ ਸਾਥੀ ਜਿਹੜੇ ਉਹਨਾਂ ਨੂੰ ਕੀ ਕਹੋਗੇ? ਇਹਨਾਂ ਬਾਰੇ ਅਜੇ ਕੁਝ ਨਹੀਂ ਪਤਾ। ਨਾਲ ਸਾਡੀ ਭਾਈ ਸਾਹਿਬ ਨਾਲ ਕੋਈ ਗੱਲ ਨਹੀਂ ਹੋਈ ਹਫ਼ਤੇ ਦਸ ਦਿਨ ਤੋਂ। ਬਾਕੀ ਮਿਲਾਂਗੇ ਤੇ ਫੇਰ ਹੀ ਪਤਾ ਲੱ Terima okay, kasih.